ਲਵਲੀ ਹੈ ਤੇ ਮਹਾਨ ਖਿਡਾਰਨ ਹੈ ਸੁਮੀਤਾ, ਜੋ ਰੇਡ ਪਾ ਰਹੀ ਹੈ ਹੱਸਦੀ ਹੱਸਦੀ ਮੇਰੇ ਮਿੱਤਰੋ। ਹਲੋ, ਇਹ ਰੈਫਰੀ ਵੀਰ ਜਾਂ ਪ੍ਰਬੰਧਕ ਵੀਰ ਇਧਰ ਕੁਝ ਖਿਡਾਰੀ ਹੈ ਮੇਰੇ ਕੋਲ ਆਏ ਹੈ, ਇਹਨਾਂ ਦੇ ਨਾਲ ਭਾਜੀ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ। ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਖਿਡਾਰੀ ਹੈ ਕੁਝ, ਬਾਅਦ 'ਚ ਵੀਰਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਖਿਡਾਰੀ ਰਾਣਾ ਦੁਗਲ ਵਾਲੀ ਆ। ਸੰਦੀਪ, ਆ ਰਾਣੇ ਦੀ ਗੱਲ ਸੁਣ ਵੀਰ, ਇੱਥੇ ਆ।
ਲਓ ਸਮ
ਰੇਡ ਪਾਉਣ ਦੇ ਵਾਸਤੇ ਡੋਲੀ ਮਕਲੌਡੇ ਵਾਲੀ ਮਹਾਨ ਖਿਡਾਰਨ ਹੈ। ਇਹ ਵੀ ਮੇਰੇ ਮਿੱਤਰੋ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚ ਸਿਰੇ ਦੀਆਂ ਰੇਡਾਂ ਪਾਉਣ ਵਾਲੀ ਖਿਡਾਰਨ ਹੈ। ਭੁਲੱਥਾਂ ਦਾ ਜਦੋਂ ਕਬੱਡੀ ਕੱਪ ਹੁੰਦਾ ਨਾ, ਸਵਰਗੀ ਅਵਤਾਰ ਸਿੰਘ ਜੀ ਬਲ ਹੁਣਾਂ ਦੀ ਯਾਦ ਵਿੱਚ ਹੁੰਦਾ ਹੈ ਤੇ ਅਵਤਾਰ ਸਿੰਘ ਜੀ ਬਲ ਹੁਣਾਂ ਦੇ ਇਸ ਪਿੰਡ ਦੇ ਵਿੱਚ ਨਾਨਕੇ ਨੇ ਮੇਰੇ ਮਿੱਤਰੋ।
ਲਾਜ ਖੇਡਿਆ ਜਾ ਰਿਹਾ ਹੈ, ਰੇਡ ਪੈ ਗਈ ਆ।
ਲਾ ਹਰਿਆਣੇ ਕੀ ਛੋਰੀ ਅੰਮ੍ਰਿਤਸਰ ਦੇ ਵੱਲੋਂ ਕਬੱਡੀ ਪਾਉਣ ਦੇ ਵਾਸਤੇ ਵਧੀ ਹੋਈ ਹੈ। ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ, ਇੱਕ ਨੇ ਟਰਾਈ ਕੀਤੀ ਆ, ਪਰ ਵੇਖਦੇ ਆ ਕਿ ਖਿਡਾਰਨਾ ਐ ਤਿਤਲੀ ਵਾਂਗਰਾਂ, ਐ ਪੰਛੀ ਵਾਂਗਰਾਂ ਹਵਾ ਵਿੱਚ ਉੱਡਦੀ ਹੈ। ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਜੋੜ ਚੱਲੀ ਨੀ ਮੈਂ ਮਾਂ, ਇੱਕ ਘਰ ਤੇਰਾ ਜੋੜਿਆ ਤੇ ਦੂਜਾ ਜੋੜ ਨਾ ਚੱਲੀ ਨੀ ਮਾਂ।
ਜ਼ੋਰ
ਕੁੜੀਆਂ ਕਿਹੜੀਆਂ ਮੇਰੇ ਮਿੱਤਰੋ ਖੋਹ ਕੇ ਖਾਂਦੀਆਂ ਨੇ, ਇਹ ਤਾਂ ਕਰਮਾਂ ਦਾ ਖਾਂਦੀਆਂ ਨੇ। ਇਹ ਆ ਖਿਡਾਰਨਾ ਮੇਰੇ ਮਿੱਤਰੋ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ। ਅੰਮ੍ਰਿਤਸਰ ਵਾਲੀ ਨੰਬਰ ਆਪਣੀ ਟੀਮ ਲਈ ਜੋੜ ਚੁੱਕੀ ਹੈ। ਇੱਕ ਸਿਫਤ ਕਰਾਂ ਮੈਂ ਪਰਮਾਤਮਾ ਦੀ।
ਰਾਮ ਸਰ ਜੀ, ਨਾ ਮਾਂ ਦਾ ਰਿਸ਼ਤਾ, ਨਾ ਚਾਚੀ ਦਾ ਰਿਸ਼ਤਾ, ਨਾ ਤਾਈ ਦਾ ਰਿਸ਼ਤਾ, ਦੁਨੀਆ ਦੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਧੀਆਂ ਨਾਲ ਸੰਸਾਰ ਹੈ, ਧੀਆਂ ਨਾਲ ਜੱਗ ਹੈ।
ਆਖਿਆ ਕਿ ਪੁੱਤਰੋ ਕਿਤੇ ਡੋਲ ਨਾ ਜਾਇਓ, ਦਾਦੇ ਦੀ ਚਿੱਟੀ ਪਗੜੀ ਨੂੰ ਤੁਸੀਂ ਦਾਗ ਨਾ ਲਾਇਓ। ਮੈਂ ਗੁਜਰੀ ਮੇਰੀ ਅੱਲ ਗੁਜਰੀ, ਇਹੋ ਜਿਹੀ ਦਾ ਘੜੀ ਤੇ ਮੇਰੇ ਬਾਰ ਮੇਰੇ ਉੱਤੇ ਬਾਰ-ਬਾਰ ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ ਫਿਰ ਪੋਤੇ ਦਿੱਤੇ, ਅੱਜ ਮੌਤ ਮੈਨੂੰ ਆਖਦੀ ਐ ਚੱਲ ਗੁਜਰੀ। ਤਾਈਓ ਤਾਂ ਲੋਕ ਗੁਜਰ ਕੌਰ ਮੈਨੂੰ ਆਖਦੇ ਨੇ, ਜਿਹੜੀ ਆਈ ਸੀ ਘੜੀ ਮੇਰੇ ਤੇ ਮੈਂ ਚੱਲ ਗੁਜਰੀ। ਸਭਵੇ ਹਰ ਅਖੀਤਰ ਦੇ ਵਿੱਚ ਨੇ ਅਖੀਰ ਕੁੜੀਆਂ, ਆਉਂਦੀ ਆ ਜਿਨ੍ਹਾਂ ਨੂੰ ਤਲਵਾਰ ਵਾਹੁਣੀ, ਜਿਉਂਦੀ ਜਾਗਦੀ ਰੱਖਣਾ ਜ਼ਮੀਰ ਕੁੜੀਆਂ। ਮਾਵਾਂ ਬਣ ਕੇ ਜੰਮਦੀਆਂ ਸ਼ੇਰ ਯੋਧੇ, ਪੈਦਾ ਕਰਦੀਆਂ ਨੇ ਸੰਤ ਫਕੀਰ ਕੁੜੀਆਂ। ਟਾਕਰਾ ਜ਼ਬਰ ਜ਼ੁਲਮ ਦੇ ਨਾਲ ਕਰਕੇ ਦੇਸ਼ ਕੌਮ ਦੀ ਬਦਲਦੀਆਂ ਤਕਦੀਰ ਕੁੜੀਆਂ।
ਆਓ
ਆਹ ਟੀਮ ਦੀ ਕਪਤਾਨ ਹੈ ਮੇਰੇ ਮਿੱਤਰੋ, ਮਹਾਨ ਖਿਡਾਰਨ ਹੈ ਮੇਰੇ ਮਿੱਤਰੋ, ਰੇਡ ਪਾਉਣ ਦੇ ਵਾਸਤੇ ਵਧੀ ਹੋਈ ਹੈ। ਦੂਸਰੇ ਪਾਸੇ ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ। ਜੇ ਗੁਰਦਾਸਪੁਰੇ ਜਾਈਏ ਨਾ ਮੇਰੇ ਮਿੱਤਰੋ, ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬਹੁਤ ਪੂਜਨੀਕ ਗੁਰਦੁਆਰਾ ਸਾਹਿਬ ਨੇ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲਿਆਂ ਨੂੰ ਬਹੁਤ ਸੰਗਤ ਦਿਲ ਤੋਂ ਸਤਿਕਾਰਦੀ ਹੈ। ਗੁਰਦਾਸਪੁਰ ਰਿਆ ਬਾਜਰਾ ਤੇਰੇ ਮਾਹੀਏ ਦਾ, ਕਿਲੋ ਕਿਲੋ ਦੀ ਸੱਲੀ ਤੇ ਕੈਂਠਾ ਪਾਈਏ ਪਾਈਏ ਦਾ, ਕੈਂਠਾ ਪਾਈਏ ਪਾਈਏ ਦਾ।
ਕਮਲ ਦੀ
ਆਓ ਸਾਹਮਣੇ ਪਾਸੇ ਰੇਡ ਪਾ ਕੇ ਖਿਡਾਰਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕੀ ਹੈ ਗੁਰਦਾਸਪੁਰ ਵੱਲੋਂ ਪ੍ਰਾਚਿਆ। ਇਸ ਤੋਂ ਬਾਅਦ ਇੱਕ ਲੜਕੀਆਂ ਦਾ ਮੈਚ ਜਲੰਧਰ ਤੇ ਮੋਗੇ ਦਾ ਹੋਣਾ ਹੈ। ਸਿੱਧਾ ਪੁਆਇੰਟਾਂ ਦਾ ਕਰਾ ਦਿਓ, ਨੰਬਰਾਂ ਦਾ ਕਰਾ ਦਿਓ, ਕਿਉਂਕਿ ਮੁੰਡਿਆਂ ਦੀਆਂ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਨੇ। ਆਹ ਜਾਫੀ ਲਵਲੀ ਹੈ ਤੇ ਮਹਾਨ ਖਿਡਾਰਨ ਹੈ ਸੁਮੀਤਾ, ਜੋ ਰੇਡ ਪਾ ਰਹੀ ਹੈ ਹੱਸਦੀ ਹੱਸਦੀ ਮੇਰੇ ਮਿੱਤਰੋ, ਤਕਨੀਕ ਦੇ ਨਾਲ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕੀ ਹੈ।
ਸੁਨੀਤਾ ਸੁਨੀਤਾ ਦਾ ਆਪਣੇ ਰੰਗ ਚ ਅਜੇ ਆਈ ਨਹੀਂ, ਕੁੜੀ ਨੇ ਜ਼ੋਰ ਲਾਇਆ ਹੀ ਨਹੀਂ ਹੈ। ਉਹ ਚਾ ਸੁੱਟ ਕੇ ਬੋਝਦੇ ਨੇਜਿਆਂ ਤੇ, ਤੇ ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ, ਆਹ ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਸਾਹਮਣੇ ਇੱਕ ਪਾਸੇ ਜ਼ਿਲ੍ਹਾ ਗੁਰਦਾਸਪੁਰ ਦੀ ਮਟਿਆਰ, ਪਰ ਪੁਆਇੰਟ
ਲਵਲੀ ਕੋਸ਼ਿਸ਼ ਕਰਦੀ ਹੈ, ਅਨੂ ਰਾਣੀ ਵਰਗੀ ਲੱਗਦੀ ਹੈ। ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਨੇ ਪੁੱਛਿਆ ਕਿ ਅਨੂ ਹੈ, ਅਨੂ ਵੀ ਇਸ ਦੇ ਵਾਸਤੇ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਜੇ ਲਵਲੀ ਸਟਾਪ ਲਾਉਂਦੀ ਆ ਤੇ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ ਪੰਜ ਸੌ ਦੇ ਮਾਣ ਹੋਣਗੇ ਮੇਰੇ ਮਿੱਤਰੋ। ਪਰ ਵੇਖਦੇ ਆ ਕਿ ਬਿਹਤਰੀਨ ਖਿਡਾਰਨ, ਇਹ ਸੁਪਰਸਟਾਰ ਖਿਡਾਰਨ ਹੈ ਮੇਰੇ ਮਿੱਤਰੋ। ਸੁਮਿਤ ਰੇਡ ਪਾ ਕੇ ਅੰਮ੍ਰਿਤਸਰ ਵਾਸਤੇ ਨੰਬਰ ਦਾ ਵਾਧਾ ਕਰ ਚੁੱਕੀ ਹੈ।
ਮੈਚ ਦਾ ਰੁੱਖ ਹੀ ਬਦਲਦਾ ਕੁੜੀਆਂ ਨੇ।
ਦੂਸਰੇ ਰਾਉਂਡ ਦਾ ਫਸਟ ਹੋਵੇਗਾ। ਜੇ ਲਵਲੀ ਸਟਾਪ ਲਾਵੇ ਤੇ ਪੰਜ ਸੌ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ ਮਾਣ ਹੋਣਗੇ। ਲਓ ਸਾਹਮਣੇ ਪਾਸੇ ਰੇਡ ਆ, ਇਹ ਆ ਵਰਖਾ, ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਵਰਖਾ।
ਪੁਆਇੰਟ ਰੇਡਰ ਦਾ ਸਰਦਾਰ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਕੈਨੇਡਾ ਵਾਲੇ, ਜੇ ਮਾਲਕ ਨੇ ਕਿਰਪਾ ਕੀਤੀ ਤੇ ਮਿਲਾਂਗੇ ਜਾ ਕੇ ਮਈ ਦੇ ਵਿੱਚ।
ਹਲੋ, ਇਹ ਰੈਫਰੀ ਵੀਰ ਜਾਂ ਪ੍ਰਬੰਧਕ ਵੀਰ ਇਧਰ ਕੁਝ ਖਿਡਾਰੀ ਹੈ ਮੇਰੇ ਕੋਲ ਆਏ ਹੈ, ਇਹਨਾਂ ਦੇ ਨਾਲ ਭਾਜੀ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ। ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਖਿਡਾਰੀ ਹੈ ਕੁਝ, ਬਾਅਦ 'ਚ ਵੀਰਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਖਿਡਾਰੀ ਰਾਣਾ ਦੁਗਲ ਵਾਲੀ ਆ। ਸੰਦੀਪ ਆ ਰਾਣੇ ਦੀ ਗੱਲ ਸੁਣ ਵੀਰ, ਇੱਥੇ ਆ।
ਲਓ ਸਾਹਮਣੇ
ਰੇਡ ਪਾਉਣ ਦੇ ਵਾਸਤੇ ਡੋਲੀ ਮਕਲੌਡੇ ਵਾਲੀ ਮਹਾਨ ਖਿਡਾਰਨ ਹੈ। ਇਹ ਵੀ ਮੇਰੇ ਮਿੱਤਰੋ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚ ਸਿਰੇ ਦੀਆਂ ਰੇਡਾਂ ਪਾਉਣ ਵਾਲੀ ਖਿਡਾਰਨ ਹੈ। ਭੁਲੱਥਾਂ ਦਾ ਜਦੋਂ ਕਬੱਡੀ ਕੱਪ ਹੁੰਦਾ ਨਾ, ਸਵਰਗੀ ਅਵਤਾਰ ਸਿੰਘ ਜੀ ਬਲ ਹੁਣਾਂ ਦੀ ਯਾਦ ਵਿੱਚ ਹੁੰਦਾ ਹੈ ਤੇ ਅਵਤਾਰ ਸਿੰਘ ਜੀ ਬਲ ਹੁਣਾਂ ਦੇ ਇਸ ਪਿੰਡ ਦੇ ਵਿੱਚ ਨਾਨਕੇ ਨੇ ਮੇਰੇ ਮਿੱਤਰੋ।
ਲਾਜ ਖੇਡਿਆ ਜਾ ਰਿਹਾ ਹੈ, ਰੇਡ ਪੈ ਗਈ ਆ,
ਲਾ ਹਰਿਆਣੇ ਕੀ ਸ਼ੋਰੀ ਅੰਮ੍ਰਿਤਸਰ ਦੇ ਵੱਲੋਂ ਕਬੱਡੀ ਪਾਉਣ ਦੇ ਵਾਸਤੇ ਵਧੀ ਹੋਈ ਹੈ। ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ, ਇੱਕ ਨੇ ਟਰਾਈ ਕੀਤੀ ਆ, ਪਰ ਵੇਖਦੇ ਆ ਕਿ ਖਿਡਾਰਨਾ ਐ ਤਿਤਲੀ ਵਾਂਗਰਾਂ, ਐ ਪੰਛੀ ਵਾਂਗਰਾਂ ਹਵਾ ਵਿੱਚ ਉੱਡਦੀ ਹੈ। ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਜੋੜ ਚੱਲੀ ਨੀ ਮੈਂ ਮਾਂ, ਇੱਕ ਘਰ ਤੇਰਾ ਜੋੜਿਆ ਤੇ ਦੂਜਾ ਜੋੜਨ ਚੱਲੀ ਨੀ ਮਾਂ।
ਜ਼ੋਰ ਚੱਲੀ ਨੀ ਮਾਂ।
ਕੁੜੀਆਂ ਕਿਹੜੀਆਂ ਮੇਰੇ ਮਿੱਤਰੋ ਖੋਹ ਕੇ ਖਾਂਦੀਆਂ ਨੇ, ਇਹ ਤਾਂ ਕਰਮਾਂ ਦਾ ਖਾਂਦੀਆਂ ਨੇ। ਇਹ ਆ ਖਿਡਾਰਨਾ ਮੇਰੇ ਮਿੱਤਰੋ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ। ਅੰਮ੍ਰਿਤਸਰ ਵਾਲੀ ਨੰਬਰ ਆਪਣੀ ਟੀਮ ਲਈ ਜੋੜ ਚੁੱਕੀ ਹੈ। ਇੱਕ ਸਿਫਤ ਕਰਾਂ ਮੈਂ ਪਰਮਾਤਮਾ ਦੀ,
ਰਾਮ ਸਰ ਜੀ, ਨਾ ਮਾਂ ਦਾ ਰਿਸ਼ਤਾ, ਨਾ ਚਾਚੀ ਦਾ ਰਿਸ਼ਤਾ, ਨਾ ਤਾਈ ਦਾ ਰਿਸ਼ਤਾ, ਦੁਨੀਆ ਦੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਧੀਆਂ ਨਾਲ ਸੰਸਾਰ ਹੈ, ਧੀਆਂ ਨਾਲ ਜੱਗ ਹੈ।
ਆਖਿਆ ਕਿ ਪੁੱਤਰੋ ਕਿਤੇ ਡੋਲ ਨਾ ਜਾਇਓ, ਦਾਦੇ ਦੀ ਚਿੱਟੀ ਪਗੜੀ ਨੂੰ ਤੁਸੀਂ ਦਾਗ ਨਾ ਲਾਇਓ। ਮੈਂ ਗੁਜਰੀ ਮੇਰੀ ਅਲ ਗੁਜਰੀ, ਇਹੋ ਜਿਹੀ ਦਾ ਘੜੀ ਤੇ ਮੇਰੇ ਬਾਰ ਮੇਰੇ ਉੱਤੇ ਬਾਰ-ਬਾਰ ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ ਫਿਰ ਪੋਤੇ ਦਿੱਤੇ, ਅੱਜ ਮੌਤ ਮੈਨੂੰ ਆਖਦੀ ਐ ਚੱਲ ਗੁਜਰੀ। ਤਾਈਓ ਤਾਂ ਲੋਕ ਗੁਜਰ ਕੌਰ ਮੈਨੂੰ ਆਖਦੇ ਨੇ, ਜਿਹੜੀ ਆਈ ਸੀ ਘੜੀ ਮੇਰੇ ਤੇ ਮੈਂ ਚੱਲ ਗੁਜਰੀ। ਸਮਵੇ ਹਰ ਅਖੀਤਰ ਦੇ ਵਿੱਚ ਨੇ ਅਖੀਰ ਕੁੜੀਆਂ, ਆਉਂਦੀ ਆ ਜਿਨ੍ਹਾਂ ਨੂੰ ਤਲਵਾਰ ਵਾਹੁਣੀ, ਜਿਉਂਦੀ ਜਾਗਦੀ ਰੱਖਣਾ ਜ਼ਮੀਰ ਕੁੜੀਆਂ। ਮਾਵਾਂ ਬਣ ਕੇ ਜੰਮਦੀਆਂ ਸ਼ੇਰ ਯੋਧੇ, ਪੈਦਾ ਕਰਦੀਆਂ ਨੇ ਸੰਤ ਫਕੀਰ ਕੁੜੀਆਂ। ਟਾਕਰਾ ਜ਼ਬਰ ਜ਼ੁਲਮ ਦੇ ਨਾਲ ਕਰਕੇ ਦੇਸ਼ ਕੌਮ ਦੀ ਬਦਲਦੀਆਂ ਤਕਦੀਰ ਕੁੜੀਆਂ।
ਆਓ।
ਆਹ ਟੀਮ ਦੀ ਕਪਤਾਨ ਹੈ ਮੇਰੇ ਮਿੱਤਰੋ, ਮਹਾਨ ਖਿਡਾਰਨ ਹੈ ਮੇਰੇ ਮਿੱਤਰੋ, ਰੇਡ ਪਾਉਣ ਦੇ ਵਾਸਤੇ ਵਧੀ ਹੋਈ ਹੈ। ਦੂਸਰੇ ਪਾਸੇ ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ। ਜੇ ਗੁਰਦਾਸਪੁਰੇ ਜਾਈਏ ਨਾ ਮੇਰੇ ਮਿੱਤਰੋ, ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬਹੁਤ ਪੂਜਨੀਕ ਗੁਰਦੁਆਰਾ ਸਾਹਿਬ ਨੇ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲਿਆਂ ਨੂੰ ਬਹੁਤ ਸੰਗਤ ਦਿਲ ਤੋਂ ਸਤਿਕਾਰਦੀ ਹੈ। ਗੁਰਦਾਸਪੁਰ ਰਿਆ ਬਾਜਰਾ ਤੇਰੇ ਮਾਹੀਏ ਦਾ, ਕਿਲੋ ਕਿਲੋ ਦੀ ਸੱਲੀ ਤੇ ਕੈਂਠਾ ਪਾਈਏ ਪਾਈਏ ਦਾ, ਕੈਂਠਾ ਪਾਈਏ ਪਾਈਏ ਦਾ।
ਕਮਲ ਦੀ
ਆਓ ਸਾਹਮਣੇ ਪਾਸੇ ਰੇਡ ਪਾ ਕੇ ਖਿਡਾਰਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕੀ ਹੈ ਗੁਰਦਾਸਪੁਰ ਵੱਲੋਂ ਪ੍ਰਾਚਿਆ। ਇਸ ਤੋਂ ਬਾਅਦ ਇੱਕ ਲੜਕੀਆਂ ਦਾ ਮੈਚ ਜਲੰਧਰ ਤੇ ਮੋਗੇ ਦਾ ਹੋਣਾ ਹੈ। ਸਿੱਧਾ ਪੁਆਇੰਟਾਂ ਦਾ ਕਰਾ ਦਿਓ, ਨੰਬਰਾਂ ਦਾ ਕਰਾ ਦਿਓ, ਕਿਉਂਕਿ ਮੁੰਡਿਆਂ ਦੀਆਂ ਟੀਮਾਂ ਬਿਲਕੁਲ ਤਿਆਰ ਬਰ ਤਿਆਰ ਨੇ। ਆਹ ਜਾਫੀ ਲਵਲੀ ਹੈ ਤੇ ਮਹਾਨ ਖਿਡਾਰਨ ਹੈ ਸੁਮੀਤਾ, ਜੋ ਰੇਡ ਪਾ ਰਹੀ ਹੈ ਹੱਸਦੀ ਹੱਸਦੀ ਮੇਰੇ ਮਿੱਤਰੋ ਤਕਨੀਕ ਦੇ ਨਾਲ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕੀ ਹੈ।
ਸੁਨੀਤਾ, ਸੁਨੀਤਾ ਦਾ ਆਪਣੇ ਰੰਗ ਚ ਅਜੇ ਆਈ ਨਹੀਂ, ਕੁੜੀ ਨੇ ਜ਼ੋਰ ਲਾਇਆ ਹੀ ਨਹੀਂ ਹੈ। ਉਹ ਚਾ ਸੁੱਟ ਕੇ ਬੋਝਦੇ ਨੇਜਿਆਂ ਤੇ, ਤੇ ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ, ਆਹ ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਸਾਹਮਣੇ ਇੱਕ ਪਾਸੇ ਜ਼ਿਲ੍ਹਾ ਗੁਰਦਾਸਪੁਰ ਦੀ ਮਟਿਆਰ, ਪਰ ਪੁਆਇੰਟ
ਲਵਲੀ ਕੋਸ਼ਿਸ਼ ਕਰਦੀ ਹੈ, ਅਨੂ ਰਾਣੀ ਵਰਗੀ ਲੱਗਦੀ ਹੈ। ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਨੇ ਪੁੱਛਿਆ ਕਿ ਅਨੂ ਹੈ, ਅਨੂ ਵੀ ਇਸ ਦੇ ਵਾਸਤੇ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਜੇ ਲਵਲੀ ਸਟਾਪ ਲਾਉਂਦੀ ਆ ਤੇ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ ਪੰਜ ਸੌ ਦੇ ਮਾਣ ਹੋਣਗੇ ਮੇਰੇ ਮਿੱਤਰੋ। ਪਰ ਵੇਖਦੇ ਆ ਕਿ ਬਿਹਤਰੀਨ ਖਿਡਾਰਨ, ਇਹ ਸੁਪਰਸਟਾਰ ਖਿਡਾਰਨ ਹੈ ਮੇਰੇ ਮਿੱਤਰੋ। ਸੁਮਿਤ ਰੇਡ ਪਾ ਕੇ ਅੰਮ੍ਰਿਤਸਰ ਵਾਸਤੇ ਨੰਬਰ ਦਾ ਵਾਧਾ ਕਰ ਚੁੱਕੀ ਹੈ।
ਮੈਚ ਦਾ ਰੁੱਖ ਹੀ ਬਦਲਦਾ ਕੁੜੀਆਂ ਨੇ।
ਦੂਸਰੇ ਰਾਉਂਡ ਦਾ ਫਸਟ ਹੋਵੇਗਾ। ਜੇ ਲਵਲੀ ਸਟਾਪ ਲਾਵੇ ਤੇ ਪੰਜ ਸੌ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਵੱਲੋਂ ਮਾਣ ਹੋਣਗੇ। ਲਓ ਸਾਹਮਣੇ ਪਾਸੇ ਰੇਡ ਆ, ਇਹ ਆ ਵਰਖਾ, ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਵਰਖਾ।
ਪੁਆਇੰਟ ਰੇਡਰ ਦਾ ਸਰਦਾਰ ਪ੍ਰੇਮ ਸਿੰਘ ਜੀ ਸੰਘੇੜਾ ਸਾਹਿਬ ਕੈਨੇਡਾ ਵਾਲੇ, ਜੇ ਮਾਲਕ ਨੇ ਕਿਰਪਾ ਕੀਤੀ ਤੇ ਮਿਲਾਂਗੇ ਜਾ ਕੇ ਮਈ ਦੇ ਵਿੱਚ।
ਹਲੋ, ਇਹ ਰੈਫਰੀ ਵੀਰ ਜਾਂ ਪ੍ਰਬੰਧਕ ਵੀਰ ਇੱਧਰ ਕੁਝ ਖਿਡਾਰੀ ਹੈ ਮੇਰੇ ਕੋਲ ਆਏ ਹੈ, ਇਹਨਾਂ ਦੇ ਨਾਲ ਭਾਜੀ ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ। ਸਰਦਾਰ ਕੁਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਖਿਡਾਰੀ ਹੈ ਕੁਝ, ਬਾਅਦ 'ਚ ਵੀਰਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਖਿਡਾਰੀ ਰਾਣਾ ਦੁਗਲ ਵਾਲੀ ਆ। ਸੰਦੀਪ ਆ ਰਾਣੇ ਦੀ ਗੱਲ ਸੁਣ ਵੀਰ, ਇੱਥੇ ਆ।
ਲਓ ਸਾਹਮਣੇ
ਰੇਡ ਪਾਉਣ ਦੇ ਵਾਸਤੇ ਡੋਲੀ ਮਕਲੌਡੇ ਵਾਲੀ ਮਹਾਨ ਖਿਡਾਰਨ ਹੈ। ਇਹ ਵੀ ਮੇਰੇ ਮਿੱਤਰੋ ਭੁਲੱਥਾਂ ਦੇ ਕਬੱਡੀ ਕੱਪ ਦੇ ਵਿੱਚ ਸਿਰੇ ਦੀਆਂ ਰੇਡਾਂ ਪਾਉਣ ਵਾਲੀ ਖਿਡਾਰਨ ਹੈ। ਭੁਲੱਥਾਂ ਦਾ ਜਦੋਂ ਕਬੱਡੀ ਕੱਪ ਹੁੰਦਾ ਨਾ, ਸਵਰਗੀ ਅਵਤਾਰ ਸਿੰਘ ਜੀ ਬਲ ਹੁਣਾਂ ਦੀ ਯਾਦ ਵਿੱਚ ਹੁੰਦਾ ਹੈ ਤੇ ਅਵਤਾਰ ਸਿੰਘ ਜੀ ਬਲ ਹੁਣਾਂ ਦੇ ਇਸ ਪਿੰਡ ਦੇ ਵਿੱਚ ਨਾਨਕੇ ਨੇ ਮੇਰੇ ਮਿੱਤਰੋ।
ਲਾਜ ਖੇਡਿਆ ਜਾ ਰਿਹਾ, ਰੇਡ ਪੈ ਗਈ ਆ
ਲਾ ਹਰਿਆਣੇ ਕੀ ਸ਼ੋਰੀ ਅੰਮ੍ਰਿਤਸਰ ਦੇ ਵੱਲੋਂ ਕਬੱਡੀ ਪਾਉਣ ਦੇ ਵਾਸਤੇ ਵਧੀ ਹੋਈ ਹੈ। ਗੁਰਦਾਸਪੁਰ ਦੀਆਂ ਚਾਰ ਖਿਡਾਰਨਾਂ ਨੇ, ਇੱਕ ਨੇ ਟਰਾਈ ਕੀਤੀ ਆ, ਪਰ ਵੇਖਦੇ ਆ ਕਿ ਖਿਡਾਰਨਾ ਐ ਤਿਤਲੀ ਵਾਂਗਰਾਂ, ਐ ਪੰਛੀ ਵਾਂਗਰਾਂ ਹਵਾ ਵਿੱਚ ਉੱਡਦੀ ਹੈ, ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕੀ ਹੈ। ਜੋੜ ਚੱਲੀ ਨੀ ਮੈਂ ਮਾਂ। ਇੱਕ ਘਰ ਤੇਰਾ ਜੋੜਿਆ ਤੇ ਦੂਜਾ ਜੋੜਨ ਚੱਲੀ ਨੀ ਮਾਂ। ਕੁੜੀਆਂ ਕਿਹੜੀਆਂ ਮੇਰੇ ਮਿੱਤਰੋ ਖੋਹ ਕੇ ਖਾਂਦੀਆਂ ਨੇ, ਇਹ ਤਾਂ ਕਰਮਾਂ ਦਾ ਖਾਂਦੀਆਂ ਨੇ। ਇਹ ਆ ਖਿਡਾਰਨਾਂ ਮੇਰੇ ਮਿੱਤਰੋ ਅੰਮ੍ਰਿਤਸਰ ਤੇ ਗੁਰਦਾਸਪੁਰ ਦੀਆਂ। ਅੰਮ੍ਰਿਤਸਰ ਵਾਲੀ ਨੰਬਰ ਆਪਣੀ ਟੀਮ ਲਈ ਜੋੜ ਚੁੱਕੀ ਹੈ। ਇੱਕ ਸਿਫਤ ਕਰਾਂ ਮੈਂ ਪਰਮਾਤਮਾ ਦੀ।
ਰਾਮ ਸਰ ਜੀ, ਨਾ ਮਾਂ ਦਾ ਰਿਸ਼ਤਾ, ਨਾ ਚਾਚੀ ਦਾ ਰਿਸ਼ਤਾ, ਨਾ ਤਾਈ ਦਾ ਰਿਸ਼ਤਾ, ਦੁਨੀਆ ਦੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਧੀਆਂ ਨਾਲ ਸੰਸਾਰ ਹੈ, ਧੀਆਂ ਨਾਲ ਜੱਗ ਹੈ।
ਆਖਿਆ ਕਿ ਪੁੱਤਰੋ ਕਿਤੇ ਡੋਲ ਨਾ ਜਾਇਓ, ਦਾਦੇ ਦੀ ਚਿੱਟੀ ਪਗੜੀ ਨੂੰ ਤੁਸੀਂ ਦਾਗ ਨਾ ਲਾਇਓ। ਮੈਂ ਗੁਜਰੀ ਮੇਰੀ ਅਲ ਗੁਜਰੀ, ਇਹੋ ਜਿਹੀ ਦਾ ਘੜੀ ਤੇ ਮੇਰੇ ਬਾਰ ਮੇਰੇ ਉੱਤੇ ਬਾਰ-ਬਾਰ ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਅੱਜ ਮੌਤ ਮੈਨੂੰ ਆਖਦੀ ਐ ਚੱਲ ਗੁਜਰੀ। ਤਾਈਓ ਤਾਂ ਲੋਕ ਗੁਜਰ ਕੌਰ ਮੈਨੂੰ ਆਖਦੇ ਨੇ, ਜਿਹੜੀ ਆਈ ਸੀ ਘੜੀ ਮੇਰੇ ਤੇ ਮੈਂ ਚੱਲ ਗੁਜਰੀ।